ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਕਰਦੇ ਹਾਂ ਫਿਰ ਅੱਜ ਚੰਗੇ ਜਿਹੇ ਕਮੈਂਟ ਨਾਲ ਸ਼ੁਰੂਆਤ। ਅੱਜ ਦੇ ਦੋ ਚੰਗੇ ਚੰਗੇ ਕਮੈਂਟ ਸੀ। ਇੱਕ ਸੀ ਭੈਣ ਲਖਬੀਰ ਕੌਰ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਚੰਗਾ ਕਮੈਂਟ ਕੀਤਾ, ਜਿਨ੍ਹਾਂ ਨੇ ਕਿਹਾ ਕਿ ਭੈਣ, ਮੈਂ ਤੁਹਾਡੀ ਦੱਸੀ ਹੋਈ ਰੈਮੇਡੀ ਆਪਣੇ ਚਿਹਰੇ ਤੇ ਅਪਲਾਈ ਕੀਤੀ ਤੇ ਮੇਰਾ ਚਿਹਰਾ ਪਹਿਲੇ ਨਾਲੋਂ ਬਹੁਤ ਜ਼ਿਆਦਾ ਤੇ ਬੜਾ ਸੋਹਣਾ ਗਲੋ ਕਰਨ ਲੱਗ ਪਿਆ ਵਾ, ਤੇ ਸ਼ਾਇਦ ਮੈਂ ਆਉਣ ਵਾਲੇ ਵਕਤ ਦੇ ਵਿੱਚ ਪਾਰਲਰ ਜਾਣਾ ਬਿਲਕੁਲ ਛੱਡ ਦਊਂਗੀ, ਕਿਉਂਕਿ ਮੈਨੂੰ ਲੱਗਦਾ ਵਾ ਕਿ ਜੋ ਗਲੋ ਅਸੀਂ ਘਰ 'ਚ ਪਾ ਸਕਦੇ ਹਾਂ, ਉਹਦੇ ਲਈ ਸਾਨੂੰ ਪਾਰਲਰ ਜਾਣ ਦੀ ਕੋਈ ਲੋੜ ਨਹੀਂ ਗੀ। ਭੈਣ, ਤੁਹਾਡਾ ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਜੋ ਤੁਸੀਂ ਮੈਨੂੰ ਇੰਨਾ ਪਿਆਰ ਬਖਸ਼ਿਆ। ਤੇ ਦੂਸਰਾ ਜਿਹੜਾ ਕਮੈਂਟ ਵਾ, ਉਹ ਵਾ ਸਾਨੂੰ ਭੈਣ ਸਤਿੰਦਰ ਕੌਰ ਦਾ। ਉਹਨਾਂ ਨੇ ਵੀ ਕਿਹਾ ਕਿ ਭੈਣ, ਤੁਹਾਡਾ ਬਹੁਤ ਵੀਡੀਓ ਵੇਖਦੇ ਅਸੀਂ, ਤੁਹਾਡੀਆਂ ਵੀਡੀਓ ਸਾਨੂੰ ਬਹੁਤ ਚੰਗੀਆਂ ਲੱਗਦੀਆਂ ਵਾ, ਤੁਹਾਡੇ ਹੀ ਤਰੀਕੇ ਦੇ ਨਾਲ ਅਸੀਂ ਆਪਣੇ ਚਿਹਰੇ ਦੀ ਦੇਖਭਾਲ ਕਰਨ ਲੱਗੇ ਹਾਂ। ਤੁਹਾਡੇ ਕਹਿਣ ਮੁਤਾਬਕ ਅਸੀਂ ਆਪਣੇ ਘਰ 'ਚੋਂ ਹੁਣ ਸਮਾਂ ਕੱਢਦੇ ਹਾਂ ਕੰਮਾਂ ਧੰਦਿਆਂ ਤੋਂ ਤੇ ਆਪਣਾ ਵੀ ਧਿਆਨ ਰੱਖਦੇ ਹਾਂ। ਭੈਣ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਜੋ ਇੰਨਾ ਮੇਰੇ ਕਹਿਣ ਤੇ ਤੁਸੀਂ ਜੋ ਇੰਨਾ ਆਪਣੇ ਲਈ ਕਰਨ ਲੱਗੇ। ਮੈਨੂੰ ਖੁਸ਼ੀ ਹੋਈ ਕਿ ਮੇਰੇ ਕਿਸੇ ਕਹਿਣ ਦੇ ਨਾਲ ਕਿਸੇ ਭੈਣ ਨੇ ਆਪਣੇ ਆਪ ਨੂੰ ਆਪਣੇ ਲਈ ਵੀ ਜੀਣਾ ਸ਼ੁਰੂ ਕੀਤਾ, ਆਪਣੇ ਲਈ ਵੀ ਸਭ ਕੁਝ ਕਰਨਾ ਸ਼ੁਰੂ ਕੀਤਾ, ਕਿਉਂਕਿ ਕੰਮ ਧੰਦੇ ਤੇ ਇੱਥੇ ਮੁੱਕਣੇ ਨਹੀਂ ਆ। ਚਲੋ ਜੀ, ਅੱਜ ਦੇ ਕਮੈਂਟ ਸੀ ਚੰਗੇ ਚੰਗੇ ਇਹ, ਤੇ ਅੱਜ ਆਪਾਂ ਜਿਹੜੇ ਚੰਗੇ ਕਮੈਂਟ ਸੀ ਉਹਨਾਂ ਦੇ ਨਾਲ ਤੇ ਹੁਣ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਸਕਿਨ ਦੇ ਅਕੋਰਡਿੰਗ ਅਸੀਂ ਵੀਡੀਓ ਜਿਹੜੀ ਹਮੇਸ਼ਾ ਤੁਹਾਡੇ ਲਈ ਲੈ ਕੇ ਆਉਂਦੇ ਨੈਚੁਰਲ ਤਰੀਕੇ ਨਾਲ, ਰਸੋਈ ਤੋਂ ਜੁੜੀਆਂ ਹੋਈਆਂ ਚੀਜ਼ਾਂ ਦੇ ਨਾਲ ਕਿਸ ਤਰ੍ਹਾਂ ਤੁਸੀਂ ਆਪਣੀ ਸਕਿਨ ਦਾ ਧਿਆਨ ਰੱਖ ਸਕਦੇ ਹੋ। ਦਹੀਂ ਜਿਹੜਾ ਵਾ, ਦਹੀਂ ਸਾਡੇ ਘਰਾਂ ਵਿੱਚ ਆਮ ਹੁੰਦਾ ਵਾ, ਦਹੀਂ ਤੋਂ ਬਿਨਾਂ ਕੋਈ ਰਸੋਈ ਨਹੀਂ ਹੁੰਦੀ। ਤੇ ਸਿਆਲ ਦੇ ਟਾਈਮ ਦੇ ਵਿੱਚ ਕਿਹੜੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਸਾਡੇ ਘਰ ਦੇ ਵਿੱਚ ਜਿਹੜੀਆਂ ਸਾਨੂੰ ਖਾਣੀਆਂ ਚਾਹੀਦੀਆਂ? ਬਹੁਤ ਲੋਕ ਕਹਿ ਦਿੰਦੇ ਸਿਆਲ 'ਚ ਦਹੀਂ ਨਾ ਖਾਣਾ ਨਹੀਂ ਚਾਹੀਦਾ, ਠੰਡ ਲੱਗ ਜਾਂਦੀ ਆ ਜਾਂ ਸਰਦੀ ਹੋ ਜਾਂਦੀ ਜਾਂ ਕਫ ਹੋ ਜਾਂਦੀ ਆ। ਦਹੀਂ ਖਾਣ ਦਾ ਤਰੀਕਾ ਹੁੰਦਾ ਵਾ, ਤਾਜ਼ਾ ਬਣਿਆ ਹੋਇਆ ਦਹੀਂ ਤੁਸੀਂ ਖਾਓ, ਦੁਪਹਿਰ ਦੇ ਟਾਈਮ ਤੁਸੀਂ ਦਹੀਂ ਖਾਓ, ਕੁਛ ਨਹੀਂ ਹੁੰਦਾ ਵਾ। ਜੇ ਤੁਸੀਂ ਹੁਣ ਫਰਿੱਜ 'ਚ ਦੋ ਦਿਨ ਰੱਖਿਆ ਠੰਡਾ ਦਹੀਂ ਖਾਓਗੇ ਤੇ ਸ਼ਾਮ ਦੇ ਟਾਈਮ ਖਾਓਗੇ, ਫਿਰ ਤੇ ਸਰਦੀ ਲੱਗਣੀ ਆ। ਵੈਸੇ ਵੀ ਸਰਦੀ ਇੱਕ ਦੋ ਵਾਰ ਹੋਣੀ ਚਾਹੀਦੀ ਆ ਸਾਲ ਦੇ ਵਿੱਚ, ਇੰਨੀ ਕੋਈ ਖਾਸ ਵੱਡੀ ਗੱਲ ਨਹੀਂ ਹੁੰਦੀ ਸਰਦੀ ਹੋਣਾ। ਬਾਕੀ ਸਕਿਨ ਦੇ ਅਕੋਰਡਿੰਗ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਅੱਜ ਵੀ ਆਪਾਂ, ਜਿਹੜਾ ਤੁਹਾਨੂੰ ਦਹੀਂ ਦੇ ਵਿੱਚ ਸਿਰਫ ਦੋ ਚੀਜ਼ਾਂ ਮਿਕਸ ਕਰਕੇ ਤੁਸੀਂ ਆਪਣੇ ਚਿਹਰੇ ਤੇ ਨੂੰ ਫੇਸ਼ੀਅਲ ਵਾਂਗੂ ਇਹਦਾ ਜਿਹੜਾ ਅਪਲਾਈ ਕਰਨਾ ਵਾ, ਜਿਸ ਤਰ੍ਹਾਂ ਤੁਸੀਂ ਫੇਸ਼ੀਅਲ ਕਰਦੇ ਆ ਉਸ ਤਰ੍ਹਾਂ। ਔਰ ਘਰ ਦੇ ਵਿੱਚੋਂ ਹੀ ਮੈਂ ਤੁਹਾਨੂੰ ਦੱਸੂਗੀ ਕਿਹੜੀ ਕਿਹੜੀ ਚੀਜ਼ ਪਾ ਕੇ ਤੁਸੀਂ ਇਹਦੇ ਨਾਲ ਬਹੁਤ ਹੀ ਵਧੀਆ ਫਾਇਦਾ ਲੈ ਸਕਦੇ ਆ। ਸਭ ਤੋਂ ਪਹਿਲਾਂ ਤੇ ਇੱਥੇ ਆਪਾਂ ਜਿਹੜਾ ਸਮਾਨ ਲੈ ਲਿਆ, ਮੈਂ ਤੁਹਾਨੂੰ ਉਹ ਵਿਖਾ ਦਿੰਨੀ ਆ ਕੀ ਕੀ ਲਿਆ, ਕਿੰਨਾ ਕੁ ਪਾਉਣਾ ਵਾ। ਕਿਉਂਕਿ ਸਾਡਾ ਪਤਾ ਇੱਕ ਸੁਭਾਅ ਆ, ਅਸੀਂ ਜੋ ਪੰਜੀ ਤੀਹ ਸਾਲ ਤੱਕ ਤੇ ਸਾਡੇ ਇੱਕਦਮ ਅਸੀਂ ਰਹਿੰਦੇ ਜਵਾਨ, ਸਾਡਾ ਚਿਹਰਾ ਵੀ ਨਹੀਂ ਮੁਰਝਾਉਂਦਾ, ਸਾਡੇ ਵਿੱਚ ਜਵਾਨੀ ਹੁੰਦੀ ਆ। ਤੇ ਜਦੋਂ ਅਸੀਂ ਤੀਹ ਪਲੱਸ ਪੈਂਤੀ ਵੱਲ ਤੁਰ ਪੈਂਦੇ ਆ ਨਾ, ਤੇ ਫਿਰ ਜਿਹੜਾ ਉਹੀ ਚਿਹਰਾ ਵਾ ਨਾ, ਉਹ ਢਲਣਾ ਸ਼ੁਰੂ ਹੋ ਜਾਂਦਾ ਵਾ। ਘਰ ਦੀਆਂ ਜ਼ਿੰਮੇਵਾਰੀਆਂ ਦੇ ਨਾਲ ਢਲਣ ਲੱਗ ਪੈਂਦਾ। ਚਲੋ ਨਾਲ ਨਾਲ ਗੱਲਾਂ ਵੀ ਕਰਦੇ ਆ, ਨਾਲ ਨਾਲ ਤੁਹਾਨੂੰ ਮੈਂ ਵਿਖਾਉਂਦੀ ਵੀ ਆ ਕਿ ਕਿਹੜੀ ਚੀਜ਼ ਆਪਾਂ ਲੈਣੀ ਆ, ਤਾਂ ਕਿ ਟਾਈਮ ਤੁਹਾਡਾ ਵੇਸਟ ਵੀ ਨਾ ਹੋਵੇ। ਇੱਥੇ ਆਪਾਂ ਦਹੀਂ ਲੈ ਲਿਆ ਇੱਕ ਚਮਚਾ, ਹਲਦੀ ਲੈ ਲਈ ਆ, ਮਸਰਾਂ ਦੀ ਆਪਾਂ ਪੀਸੀ ਹੋਈ ਦਾਲ ਲੈ ਲਈ ਆ, ਠੀਕ ਹੈ, ਲਾਲ ਮਸੂਰ ਦਾਲ। ਇੱਥੇ ਆਪਾਂ ਸ਼ਹਿਦ ਲੈ ਲਿਆ ਵਾ। ਸਭ ਤੋਂ ਤੇ ਪਹਿਲਾਂ ਆਪਾਂ ਜਿਹੜਾ ਆ ਜਿਹੜਾ ਦਹੀਂ ਆ ਇਹਨੂੰ ਪਾ ਲਾਂਗੇ ਇਹਦੇ ਵਿੱਚ, ਕਿਉਂਕਿ ਇੱਕ ਚਮਚ ਦਹੀਂ ਆ, ਜ਼ਿਆਦਾ ਦਹੀਂ ਨਹੀਂ ਸੀ। ਮੈਂ ਜਿੰਨਾ ਕੁ ਬਣਾਉਣਾ ਸੀ ਪੈਕ ਉਨਾ ਹੀ ਪਾਇਆ ਵਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾ ਦੇਣੀ ਆ, ਠੀਕ ਹੈ। ਹਲਦੀ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੀ ਜਾਨ ਦੇਣੀ ਆ ਆਪਣੀ ਇੱਕ ਟੀਸਪੂਨ ਮਸਰਾਂ ਦੀ ਦਾਲ, ਠੀਕ ਹੈ। ਪਹਿਲਾਂ ਤੁਸੀਂ ਇੱਕ ਟੀਸਪੂਨ ਪਾਇਓ, ਤੁਹਾਨੂੰ ਜੇ ਥੋੜ੍ਹਾ ਜਿਹਾ ਪਤਲਾ ਲੱਗੂਗਾ ਤਾਂ ਥੋੜ੍ਹਾ ਹੋਰ ਪਾਇਓ, ਨਹੀਂ ਤੇ ਕਿਉਂਕਿ ਦਾਲ ਫੁੱਲਦੀ ਹੁੰਦੀ ਆ, ਮਸਰਾਂ ਦੀ ਦਾਲ ਨਾ ਫੁੱਲਣ ਡੈ ਪੈਂਦੀ ਆ। ਇੱਕ ਟੀਸਪੂਨ ਹੀ ਆਪਾਂ ਇਹਦੇ ਵਿੱਚ ਜਿਹੜਾ ਵਾ ਸ਼ਹਿਦ ਪਾ ਦਾਂਗੇ। ਚਲੋ ਜੀ, ਹੁਣ ਆਪਾਂ ਇਹਨੂੰ ਕਰ ਲੈਂਦੇ ਚੰਗੀ ਤਰ੍ਹਾਂ ਮਿਕਸ। ਆਪਾਂ ਇਹਨੂੰ ਹੱਥ ਨਾਲ ਪਹਿਲਾਂ ਮਿਕਸ ਕਰਦੇ ਹਾਂ ਚੰਗੀ ਤਰ੍ਹਾਂ, ਵਧੀਆ ਜਿਹਾ ਇੱਕ ਇਹਦਾ ਪੇਸਟ ਬਣਾ ਲੈਂਦੇ ਹਾਂ। ਤੇ ਮੈਂ ਗੱਲ ਕਰਨ ਦੀ ਸੀ ਕਿ ਘਰ ਦੀਆਂ ਜ਼ਿੰਮੇਵਾਰੀਆਂ ਦੀ ਗੱਲ। ਘਰ ਦੀਆਂ ਜ਼ਿੰਮੇਵਾਰੀਆਂ ਸਾਡੇ ਤੇ ਜਦੋਂ ਪੈ ਜਾਂਦੀਆਂ ਨਾ, ਤੇ ਸਾਡਾ ਆਪਣੇ ਵੱਲ ਧਿਆਨ ਹੀ ਨਹੀਂ ਰਹਿੰਦਾ। ਪਰ ਇਹਨਾਂ ਤੋਂ ਥੋੜ੍ਹਾ ਜਿਹਾ ਬਾਹਰ ਨਿਕਲ ਕੇ ਨਾ ਤੇ ਆਪਣਾ ਧਿਆਨ ਵੀ ਕਰਿਆ ਕਰੋ। ਤੇ ਨਾਲ ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਇੱਥੇ ਆਪਾਂ ਮਸਰਾਂ ਦੀ ਦਾਲ ਦਾ ਜਿਹੜਾ ਆਪਾਂ ਪਾਊਡਰ ਪਾਇਆ ਵਾ, ਜਿਹੜਾ ਕਿ ਆਪਾਂ ਘਰ 'ਚ ਤਿਆਰ ਕੀਤਾ ਲਾਲ ਮਸਰ ਦਾਲ ਦਾ, ਉਹਦੇ ਵਿੱਚ ਜਦੋਂ ਤੁਸੀਂ ਪਾਊਡਰ ਬਣਾਉਣਾ, ਜੇ ਦੋ ਚਮਚ ਤੁਹਾਡੇ ਮਸਰ ਦੀ ਦਾਲ ਹੈ ਨਾ ਵਿੱਚ, ਤੇ ਤੁਸੀਂ ਅੱਧਾ ਚਮਚ ਜਿਹੜੀ ਆ ਮੇਥੀ ਦਾਣਾ ਵੀ ਵਿੱਚ ਪਾ ਲਿਆ ਕਰੋ, ਇਹ ਬਹੁਤ ਚੰਗਾ ਹੁੰਦਾ ਵਾ। ਇੱਕ ਦਾ ਤੁਸੀਂ ਸਕਰਬ ਵੀ ਬਣਾ ਕੇ ਰੱਖ ਸਕਦੇ ਆ ਘਰ ਦੇ ਵਿੱਚ, ਜਦੋਂ ਵੀ ਤੁਸੀਂ ਹੱਥ ਪੈਰ ਧੋਣੇ ਹੋਣ ਉਦੋਂ ਤੁਸੀਂ ਉਸ ਸਕਰਬ ਦਾ ਵੀ ਇਸਤੇਮਾਲ ਕਰ ਲਓ, ਫੇਸ ਤੇ ਵੀ ਲਗਾ ਸਕਦੇ ਆ। ਇਹਨੂੰ ਛਾਣ ਲਿਓ ਤਾਂ ਕਿ ਜਿਹੜੇ ਦਾਣੇ ਆ ਇਹਦੇ ਤੁਹਾਡੇ ਮੂੰਹ ਤੇ ਜਿਹੜੇ ਰੈਸ਼ਿਸ਼ ਨਾ ਹੋਣ। ਚਲੋ ਜੀ, ਇੱਧਰ ਤੇ ਬਣ ਗਿਆ ਮੇਰਾ ਬੜਾ ਵਧੀਆ ਜਿਹਾ ਪੇਸਟ ਬਣ ਕੇ ਮੈਂ ਕਰ ਲਿਆ ਤਿਆਰ ਇਹਨੂੰ, ਠੀਕ ਹੈ। ਇਸ ਨੂੰ ਹੁਣ ਆਪਾਂ ਆਪਣੇ ਚਿਹਰੇ ਤੇ ਲਗਾਉਣਾ ਵਾ। ਪਾਣੀ ਦੇ ਨਾਲ ਹਮੇਸ਼ਾ ਸਾਦੇ ਪਾਣੀ ਨਾਲ ਚਿਹਰਾ ਪਹਿਲਾਂ ਸਾਫ਼ ਕਰ ਲਓ ਤੇ ਫਿਰ ਇਹਨੂੰ ਲਗਾਓ।
ਹਫਤੇ ਦੇ ਵਿੱਚ ਤਿੰਨ ਦਿਨ ਲਗਾ ਲਿਆ ਕਰੋ, ਕੋਈ ਨੁਕਸਾਨ ਨਹੀਂ ਕਰਦਾ। ਤੇ ਨਾਲ ਦੀ ਨਾਲ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਸਿਆਲ ਦੇ ਟਾਈਮ 'ਚ ਹੁਣ ਜਿਸ ਤਰ੍ਹਾਂ ਆਪਾਂ ਤੁਹਾਨੂੰ ਦੱਸਣ ਦੇ ਆ ਕਿ ਤੁਸੀਂ ਦਹੀਂ ਜਿਹੜਾ ਆਪਣੇ ਫੇਸ ਤੇ ਲਗਾਉਣਾ ਵਾ, ਤੁਹਾਨੂੰ ਇਹਦਾ ਕੀ ਰਿਜ਼ਲਟ ਮਿਲੂਗਾ, ਇਹਦਾ ਕੀ ਫਾਇਦਾ ਹੋਊਗਾ, ਤੇ ਦਹੀਂ ਖਾਇਆ ਵੀ ਕਰੋ। ਹਲਦੀ ਆਪਾਂ ਇਹਦੇ ਵਿੱਚ ਪਾਈ ਆ ਤੇ ਹਲਦੀ ਵੀ ਤੁਸੀਂ ਜਿਹੜੀ ਆ ਜਿੰਨਾ ਹੋ ਸਕੇ ਤੁਹਾਨੂੰ ਤੁਸੀਂ ਦੁੱਧ 'ਚ ਪਾ ਕੇ ਵੀ ਪੀਆ ਕਰੋ। ਜੇ ਦੁੱਧ ਦੀ ਨਹੀਂ ਗੁੰਜਾਇਸ਼ ਹੁੰਦੀ ਤੇ ਗਰਮ ਕੋਸਾ ਪਾਣੀ ਕਰ ਲਿਆ ਕਰੋ, ਉਹਦੇ ਵਿੱਚ ਅੱਧੀ ਕੁ ਚਮਚੀ, ਛੋਟੀ ਵਾਲੀ ਅੱਧੀ ਚਮਚੀ ਹਲਦੀ ਦੀ ਪਾ ਕੇ ਪੀ ਲਿਆ ਕਰੋ। ਇਹਦੇ ਨਾਲ ਕੀ ਆ, ਤੁਹਾਡਾ ਅੰਦਰ ਜਿਹੜਾ ਵਾ ਇਮਿਊਨ ਸਿਸਟਮ ਜਿਹੜਾ ਵਾ ਸਾਰਾ ਜਿਹੜਾ ਸਟਰੋਂਗ ਹੁੰਦਾ ਵਾ। ਅੰਦਰ ਜਿੰਨੀ ਵੀ ਗੰਦਗੀ ਹੁੰਦੀ ਸਾਡੇ ਸਰੀਰ 'ਚ, ਜਿੱਦਾਂ ਲੀਵਰ ਦੀ ਹੋਈ, ਉਹ ਸਾਰੀ ਜਿਹੜੀ ਆ ਬਾਹਰ ਨਿਕਲ ਜਾਂਦਾ, ਗੰਦ ਮੰਦ ਜੋ ਵੀ ਹੁੰਦਾ ਵਾ, ਹੱਡਾਂ ਪੈਰਾਂ ਦੇ ਵਿੱਚ ਜੋ ਵੀ ਸਾਡੇ ਜਿਹੜੀ ਵੀ ਚੀਜ਼ ਮਤਲਬ ਜਿੱਦਾਂ ਜਾਮ ਹੋ ਜਾਂਦੀ, ਜਿੱਦਾਂ ਕਿ ਕੋਈ ਕੋਈ ਚੀਜ਼ ਨਾ, ਉੱਦਾਂ ਉਹ ਸਾਰਾ ਕੁਛ ਇੱਕਦਮ ਵਧੀਆ ਹੋ ਜਾਂਦਾ ਵਾ। ਸਿਆਲ ਦਾ ਹੁਣ ਟਾਈਮ ਹੈ ਤੇ ਸ਼ਹਿਦ ਜਿਹੜਾ ਜੇ ਚੰਗਾ ਜਿਹਾ ਮਿਲ ਜੇ ਨਾ, ਤੇ ਸ਼ਹਿਦ ਤੁਸੀਂ ਲੈ ਕੇ ਨਾ ਇੱਕ ਚਮਚਾ ਸ਼ਹਿਦ ਦਾ ਇੱਕ ਦਿਨ ਛੱਡ ਕੇ ਇੱਕ ਦਿਨ ਖਾਇਆ ਜ਼ਰੂਰ ਕਰੋ। ਨਿਰੀਆਂ ਪੁਰੀਆਂ ਚੀਜ਼ਾਂ ਫੇਸ ਤੇ ਲਗਾਉਣ ਨਾਲ ਵੀ ਗਲੋ ਨਹੀਂ ਆਉਂਦਾ ਵਾ ਜਦ ਤੱਕ ਅਸੀਂ ਉਹਨੂੰ ਅੰਦਰ ਆਪਣੇ ਨਹੀਂ ਖਾਂਦੇ। ਜੇ ਸਾਡਾ ਅੰਦਰ ਸਿਸਟਮ ਜਿਹੜਾ ਸਾਰਾ ਸਿਸਟਮ ਚੱਲਣ ਦਿਆ ਨਾ, ਉਹ ਠੀਕ ਹੋਊਗਾ ਨਾ, ਤੇ ਫੇਰ ਹੀ ਸਾਡੀ ਸਕਿਨ ਵੀ ਠੀਕ ਹੋਣੀ ਤੇ ਫੇਰ ਹੀ ਸਾਡੀ ਸਕਿਨ ਨੇ ਗਲੋ ਵੀ ਕਰਨਾ ਵਾ, ਠੀਕ ਹੈ ਨਾ। ਤੇ ਇੱਧਰ ਦੇਖੋ, ਇੰਨਾ ਕੁ ਆਪਣਾ ਪੇਸਟ ਜਿਹੜਾ ਬਚ ਗਿਆ ਵਾ, ਮੈਂ ਪੂਰੇ ਫੇਸ ਤੇ ਜਿਹੜਾ ਅਪਲਾਈ ਕਰ ਲਿਆ ਵਾ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਸੁਕਾਉਣਾ ਵਾ, ਕੁਛ ਨਹੀਂ ਕਰਨਾ ਇਹਨੂੰ। ਮੈਂ ਪਹਿਲਾਂ ਤੇ ਮੈਂ ਇਹਨੂੰ ਇਦਾਂ ਹੀ ਲੱਗਾ ਰਹਿਣ ਦੇਣਾ ਪੰਜ ਮਿੰਟ। ਪੰਜ ਮਿੰਟ ਬਾਅਦ ਆਪਾਂ ਕਰਾਂਗੇ ਇਹਨੂੰ ਮਸਾਜ, ਪੰਜ ਮਿੰਟ ਦੀ ਮਸਾਜ ਕਰਾਂਗੇ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਦਸ ਤੋਂ ਪੰਦਰਾਂ ਮਿੰਟ ਸੁੱਕਣ ਲਈ ਆਠਣ ਲਈ ਛੱਡ ਦੇਣਾ ਵਾ, ਤਾਂ ਕਿ ਜਿਹੜਾ ਚੰਗੀ ਤਰ੍ਹਾਂ ਸਾਡੀ ਸਕਿਨ ਤੇ ਲੱਗੇ। ਇਹ ਆਪਾਂ ਇਹਦਾ ਫੇਸ਼ੀਅਲ ਵੀ ਕਰਨਾ ਵਾ, ਜਦੋਂ ਆਪਾਂ ਮਸਾਜ ਕਰਨੀ ਫੇਸ਼ੀਅਲ ਹੋ ਗਿਆ। ਜਦੋਂ ਆਪਾਂ ਇਹਨੂੰ ਲਗਾਇਆ ਉਦੋਂ ਪੈਕ ਲੱਗ ਗਿਆ, ਜਦੋਂ ਫਿਰ ਆਪਾਂ ਇਹਨੂੰ ਉਤਾਰਨਾ ਵਾ ਉਦੋਂ ਆਪਾਂ ਇਹਨੂੰ ਸਕਰਬ ਵਾਂਗ ਉਤਾਰਨਾ, ਜਿੱਦਾਂ ਆਪਾਂ ਸਕਰਬ ਕਰਦੇ ਫੇਸ ਤੇ ਉਸ ਤਰ੍ਹਾਂ ਹੀ। ਫਿਰ ਤੁਸੀਂ ਦੇਖਿਓ ਇਹਦਾ ਰਿਜ਼ਲਟ ਕਿੰਨਾ ਵਧੀਆ ਹੁੰਦਾ ਵਾ। ਚਲੋ ਫਿਰ ਮੈਂ ਤੁਹਾਨੂੰ ਮਿਲਦੀ ਹਾਂ ਇਹਨੂੰ ਥੋੜਾ ਜਿਹਾ ਸੁਕਾਉਣ ਤੋਂ ਤੇ ਆਠਣ ਤੋਂ ਬਾਅਦ, ਤਾਂ ਕਿ ਮੈਂ ਹੁਣ ਦੋਵੇਂ ਹੱਥਾਂ ਨਾਲ ਮਸਾਜ ਕਰਨੀ ਆ ਤੇ ਫਿਰ ਮੈਨੂੰ ਥੋੜੀ ਹੋਣੀ ਤੇ ਫਿਰ ਮੈਂ ਆਪਣਾ ਫੇਸ ਸਾਫ਼ ਕਰਕੇ ਤੁਹਾਨੂੰ ਦਿਖਾਉਣੀ ਆ ਕੀ ਰਿਜ਼ਲਟ ਆਉਂਦਾ, ਕਿਸ ਤਰ੍ਹਾਂ ਦਾ ਗਲੋ ਹੁੰਦਾ ਇਹਦਾ। ਲਓ ਜੀ, ਦੇਖ ਸਕਦੇ ਆ ਤੁਸੀਂ ਚਿਹਰਾ ਪੂਰਾ ਜਿਹੜਾ ਗਲੋ ਕਰਨ ਦਿਆ ਵਾ। ਇਹਨੂੰ ਉਤਾਰਨ ਦੇ ਦੋ ਤਰੀਕੇ ਆ। ਇੱਕ ਤਰੀਕਾ ਜਿਸ ਤਰੀਕੇ ਨਾਲ ਮੈਂ ਉਤਾਰਿਆ ਵਾ, ਮੈਂ ਉਤਾਰਿਆ ਇਹਨੂੰ ਪੰਜ ਮਿੰਟ ਤੱਕ ਜਿਸ ਤਰ੍ਹਾਂ ਰੱਖਿਆ, ਪੰਜ ਮਿੰਟ ਰੱਖਣ ਤੋਂ ਬਾਅਦ ਮੈਂ ਉਤਾਰਤਾ। ਜਿਸ ਤਰ੍ਹਾਂ ਕਿ ਪੰਜ ਮਿੰਟ ਆਪਾਂ ਲਗਾ ਰੱਖਿਆ, ਪੰਜ ਮਿੰਟ ਆਪਾਂ ਮਸਾਜ ਕੀਤੀ, ਪੰਜ ਮਿੰਟ ਬਾਅਦ ਮੈਂ ਸਕਰਬ ਵਾਂਗੂ ਇਹਨੂੰ ਉਤਾਰਤਾ ਵਾ ਪਾਣੀ ਦੇ ਗਿੱਲੇ ਹੱਥਾਂ ਨਾਲ।
ਇਹਦਾ ਇੱਕ ਤਰੀਕਾ ਹੋਰ ਉਤਾਰਨ ਦਾ, ਜਿਨ੍ਹਾਂ ਦੇ ਚਿਹਰੇ ਤੇ ਵਾਲ ਹੁੰਦੇ ਆ ਉਹ ਇਹਨੂੰ ਦੂਸਰੇ ਤਰੀਕੇ ਨਾਲ ਉਤਾਰ ਸਕਦੇ ਆ, ਜਿਸ ਤਰ੍ਹਾਂ ਕਿ ਉਹ ਇਹਨੂੰ ਬਿਲਕੁਲ ਸੁੱਕਣ ਦੇਣ, ਬਿਲਕੁਲ ਆਠਰਨ ਦੇਣ। ਉਸ ਤੋਂ ਬਾਅਦ ਇਹਨਾਂ ਨੂੰ ਇਹਨੂੰ ਜਦੋਂ ਇਹਨੇ ਸੁੱਕ ਜਾਣਾ ਨਾ, ਆਪਣੇ ਹੱਥ ਇੱਕਦਮ ਉੱਤੇ ਨੂੰ ਕਰ ਕਰਕੇ ਨਾ ਇਸ ਤਰ੍ਹਾਂ ਵਟਣੇ ਬਣਾ ਬਣਾ ਕੇ ਲਾਉਣਾ, ਸੁੱਕੇ ਇਸ ਤਰ੍ਹਾਂ ਵਟਣੇ ਬਣਾ ਬਣਾ ਕੇ ਲਾਉਣਾ, ਠੀਕ ਹੈ। ਮੈਂ ਇਹਨੂੰ ਸਾਦੇ ਤਰੀਕੇ ਨਾਲ ਉਤਾਰਿਆ ਕਿਉਂਕਿ ਇਹਦੇ ਨਾਲ ਤੁਹਾਡੇ ਜਿਹੜੇ ਸਕਿਨ ਤੇ ਜਿੱਥੇ ਵੀ ਇੱਧਰ ਉੱਧਰ ਜਿਹੜੇ ਚਿਹਰੇ ਤੇ ਵਾਲ ਹੈ ਨਾ, ਉਹ ਸਾਰੇ ਵਾਲ ਵੀ ਉੱਡ ਜਾਣੇ ਆ, ਖਤਮ। ਤੁਸੀਂ ਹਫਤੇ 'ਚ ਤਿੰਨ ਵਾਰ ਲਗਾਓ ਇਹਨੂੰ, ਦੇਖਿਓ ਜਿਹੜੀਆਂ ਤੁਹਾਡੇ ਚਿਹਰੇ ਤੇ ਝੁਰੜੀਆਂ ਪੈਣ ਡਈਆਂ ਵਾ ਉਹ ਬਿਲਕੁਲ ਤੁਹਾਡੀਆਂ ਖਤਮ ਹੋ ਜੂਗੀਆਂ। ਦੂਸਰੀ ਗੱਲ ਇਹ ਵਾ ਕਿ ਬਹੁਤ ਭੈਣਾਂ ਦੇ ਇਹ ਹੁੰਦੇ ਕਮੈਂਟ ਕਿ ਸਾਡੇ ਤੇ ਅਜੇ ਝੁਰੜੀਆਂ ਪਈਆਂ ਨਹੀਂ ਆ, ਜਾਂ ਆਪਣੇ ਆਪ 'ਚ ਵੀ ਸੋਚਦੇ ਆ ਨਾ ਕਿ ਸਾਡੇ ਅਜੇ ਪਈਆਂ ਨਹੀਂ ਆ, ਅਸੀਂ ਨਹੀਂ ਲਗਾ ਸਕਦੇ। ਨਹੀਂ, ਜੇ ਤੁਸੀਂ ਇਹਨੂੰ ਲਗਾਉਂਦੇ ਆ ਤੇ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਤੁਹਾਡੀਆਂ ਉਮਰ ਦੇ ਨਾਲ ਝੁਰੜੀਆਂ ਪੈਣੀਆਂ ਵਾ ਉਹ ਚਿਹਰੇ ਤੇ ਬਿਲਕੁਲ ਨਹੀਂ ਪਊਗੀਆਂ। ਤੁਸੀਂ ਦੇਖ ਸਕਦੇ ਜੇ ਮੇਰੇ ਚਿਹਰੇ ਤੇ ਕਿਤੇ ਵੀ ਕੋਈ ਝੁਰੜੀ ਨਹੀਂ ਆ, ਹਨਾ, ਕਿਉਂਕਿ ਆਪਾਂ ਜਦੋਂ ਚੀਜ਼ ਖਰਾਬ ਹੋ ਜਾਂਦੀ ਆ ਆਪਾਂ ਉਦੋਂ ਦੀ ਦੇਖਭਾਲ ਸ਼ੁਰੂ ਕਰਨੀ ਕਰਦੇ ਆ, ਪਰ ਸਾਨੂੰ ਪਹਿਲਾਂ ਹੀ ਦੇਖਭਾਲ ਉਹਦੀ ਸ਼ੁਰੂ ਕਰ ਦੇਣੀ ਚਾਹੀਦੀ ਆ। ਸੋ ਬਾਕੀ ਵੀਡੀਓ ਚੰਗੀ ਲੱਗੇ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।